ਤੇ ਜਿੱਦਾਂ ਜੀ ਆਹ ਤੁਹਾਨੂੰ ਖਬਰ ਦੱਸੀ ਹੋਈ ਆ ਸਾਰੀ ਆ। ਤੇ ਆਪਣਾ ਵੀਰ ਜੀ ਨੰਬਰ ਬੋਲ ਦਿਓ ਇੱਕ ਵਾਰੀ, ਕੀ ਨੰਬਰ ਆ?
ਮੇਰਾ ਨੰਬਰ ਹੈਗਾ ਭਾਜੀ 7986651755।
ਦੁਬਾਰਾ ਬੋਲ ਦਿਓ।
7986651755।
ਲੋ ਜੀ, ਇਸ ਨੰਬਰ ਤੇ ਰਾਬਤਾ ਕਰਿਓ ਜੇ ਕਿਸੇ ਨੂੰ ਇਹ ਦੀਂਹਦੀ ਆ, ਠੀਕ ਆ। ਇਹਦਾ ਤੇ ਘਰ ਪੱਟਿਆ ਗਿਆ ਮੁੰਡੇ ਦਾ, ਹੋਰ ਕਿਸੇ ਦਾ ਘਰ ਨਾ ਪੱਟਿਆ ਜਾਵੇ, ਹੋਰ ਕਿਸੇ ਦਾ ਘਰ ਬਚ ਜੇ। ਤੇ ਇਸ ਕੁੜੀ ਦਾ ਦਾਅਵਾ ਵਾ, ਇਹ ਚੈਲੰਜ ਕਰਕੇ ਗਈ ਆ ਸਾਰੇ ਵੀ ਜੇ ਮੈਨੂੰ ਫੜ ਸਕਦੇ ਜੋ ਤੇ ਫੜ ਲਓ ਪੰਜਾਬੀਓ। ਇਹਨੇ ਪੰਜਾਬੀ ਕੌਮ ਦੇ ਉੱਤੇ ਨਾ ਇੱਕ ਆ ਜੋ ਇਹਦੀ ਫੋਟੋ ਵੇਖ ਲਓ ਜੀ, ਚੈਲੰਜ ਕਰਕੇ ਗਈ ਆ, ਆਂਹਦੀ ਜੇ ਮੈਨੂੰ ਫੜ ਸਕਦੇ ਜੋ ਤੇ ਫੜ ਲਓ।
ਹਾਂਜੀ ਜੀ, ਆਹ ਕੁੜੀ ਆ ਫਰੋਡ ਕਰਕੇ ਭੱਜੀ ਆ। ਠੀਕ ਹੈ ਜੀ, ਦੋ ਜਗ੍ਹਾ ਪਿੱਛੇ ਵਿਆਹੀ ਸੀ, ਤੀਸਰੀ ਜਗ੍ਹਾ ਇਹਨੇ ਵਿਆਹ ਕਰਕੇ ਤੇ ਮੁੰਡੇ ਕੋਲੋਂ 2.5-3 ਲੱਖ ਰੁਪਈਆ ਲੈ ਗਈ ਆ। ਤੇ ਹੁਣ ਗਾਂਹ ਚੌਥੀ ਜਗ੍ਹਾ ਨਾ ਕਿਸੇ ਦਾ ਵਿਆਹ ਕਰਾਵੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਹ ਮੁੰਡਾ ਵਾ ਜਿਹੜਾ ਇਹਨੂੰ ਲੈ ਕੇ ਭੱਜਾ ਵਾ। ਤੇ ਤੁਹਾਨੂੰ ਮੁੰਡੇ ਦੀ ਪੂਰੀ ਦਾਸਤਾਨ ਸੁਣਾਉਂਦੇ ਆਂ, ਕਿੱਦਾਂ ਉਹਨੂੰ ਮਿਲੀ ਸੀ, ਕਿੱਦਾਂ ਵਿਆਹ ਕਰਵਾਇਆ। ਤੇ ਆਹ ਵੇਖ ਲਓ, ਚੈਲੰਜ ਕੀਤਾ ਇਹਨੇ ਪੰਜਾਬੀਆਂ ਨੂੰ, ਆਂਹਦੇ ਜੇ ਫੜ ਸਕਦੇ ਜੇ ਤੇ ਫੜ ਲਓ। ਇਹਦਾ ਚੈਲੰਜ ਐਕਸੈਪਟ ਕਰਦੇ ਆਂ ਤੇ ਅੱਗੋਂ ਤੁਹਾਨੂੰ ਪੂਰੀ ਵੀਡੀਓ ਵਿਖਾਉਂਦੇ ਆਂ ਮੁੰਡੇ ਦੀ, ਕਿੱਦਾਂ ਉਹਨੂੰ ਮਿਲੀ ਆ, ਕੀ ਕੀ ਫਰੋਡ ਇਹਨੇ ਕੀਤੇ ਆ ਮੁੰਡੇ ਦੇ ਨਾਲ, ਸਾਰਾ ਤੁਹਾਨੂੰ ਵਿਖਾਉਂਦੇ ਆਂ, ਮੁੰਡੇ ਦੀ ਦਾਸਤਾਨ ਸੁਣਾਉਂਦੇ ਆਂ।
ਹਾਂਜੀ ਜੀ, ਅੱਜ ਕੱਲ੍ਹ ਜਿੱਦਾਂ ਸਮਾਜ ਦੇ ਵਿੱਚ ਤੁਹਾਨੂੰ ਪਤਾ ਹੀ ਆ ਸਾਰਾ, ਕਿੱਦਾਂ ਕਲਯੁੱਗ ਦਾ ਦੌਰ ਚੱਲ ਰਿਹਾ ਵਾ ਤੇ ਧੋਖਾਧੜੀ ਹੋ ਰਹੀ ਆ। ਤੇ ਅੱਜ ਤੁਹਾਨੂੰ ਇੱਕ ਆਹ ਕਹਾਣੀ ਸੁਣਾਉਂਦੇ ਆ। ਤੇ ਆਹ ਜੋ ਜੀ, ਆਹ ਕੁੜੀ ਜੋ, ਆਹ ਕੁੜੀ ਦੀ ਫੋਟੋ ਵੇਖ ਲਓ ਗੌਰ ਦੇ ਨਾਲ, ਠੀਕ ਹੈ, ਆਹ ਵੇਖ ਲਓ। ਤੇ ਇਹ ਵੀਰ ਜੀ ਤੁਹਾਡੇ ਕੋਲ ਕੀ ਫਰੋਡ ਕਰਕੇ ਗਈ ਆ?
ਇਹ ਭਾਈ ਮੈਨੂੰ ਨਾ ਸਕੂਲੇ ਮਿਲੀ ਸੀ, ਪੇਪਰ ਸੀਗੇ, ਠੀਕ ਆ। ਤੇ ਇਹਨੂੰ ਨਾ ਇਹਦਾ ਤੇ ਭਰਾ ਛੱਡਣ ਆਉਂਦਾ ਸੀ, ਜਿਹੜਾ ਇਹਦਾ ਘਰ ਵਾਲਾ ਸੀਗਾ, ਉਹ ਮੈਨੂੰ ਕਹਿੰਦੀ ਮੇਰਾ ਭਰਾ ਵਾ, ਠੀਕ ਆ। ਉਹਨੇ ਕਿਤੇ ਬਾਹਰ ਦੀ ਫਾਈਲ ਲਾਈ ਸੀਗੀ, ਹੈਂ, ਤੇ ਉਹਨੇ ਬਾਹਰ ਜਾਣਾ ਸੀਗਾ, ਉਹ ਬਾਹਰੋਂ ਆ ਗਿਆ, ਠੀਕ ਆ। ਤੇ ਬਾਅਦ ਚੋਂ ਨਾ ਮੈਨੂੰ ਇਹ ਕਹਿੰਦੀ ਆ, ਮੈਂ ਆਪਣੇ ਭਰਾ ਨੂੰ ਨਾ ਮੈਂ ਫੇਰ ਬਾਹਰ ਭੇਜਣਾ ਵਾ ਚੰਗੀ ਕੰਟਰੀ, ਤੇ ਮੈਨੂੰ ਨਾ ਪੈਸੇ ਚਾਹੀਦੇ ਆ। ਮੈਂ ਭਾਈ ਬੁਲਟ ਵੇਚ ਕੇ ਇਹਨੂੰ ਮੈਂ ਪੈਸੇ ਦਿੱਤੇ, ਬਾਅਦ ਕਹਿੰਦੀ ਹੋਰ ਚਾਹੀਦੇ ਆ, ਜੋ ਕਿ ਮੇਰੇ ਕ੍ਰੈਡਿਟ ਕਾਰਡ ਸੀਗੇ, ਹੌਲੀ ਹੌਲੀ ਸਵੈਪ ਮਾਰਦੀ ਰਹੀ ਤੇ 1,20,000 ਰੁਪਇਆ ਉਹ ਵੀ ਭਾਈ ਉਹ ਵੀ ਉੱਡ ਗਿਆ। ਇਹ ਭਾਈ ਉਸ ਤੋਂ ਬਾਅਦ ਮੈਨੂੰ ਕਹਿੰਦੀ, ਚਲੋ ਜੀ, ਇਹ ਨਾ ਮੇਰਾ ਭਰਾ ਹੈਗਾ। ਇਹ ਭਾਈ ਘਰੋਂ ਜਾਂਦੀ ਸੀ ਜੋਬ ਤੇ, ਜੋਬ ਤੇ ਨਹੀਂ ਜਾਂਦੀ ਸੀ, ਆਪਣੇ ਭਰਾ ਕੋਲ ਚਲ ਜਾਂਦੀ ਸੀ। ਮੈਨੂੰ ਤਾਂ ਇਹੀ ਲੱਗਾ ਮੇਰਾ ਭਰਾ ਵਾ, ਠੀਕ ਹੈ ਨਾ। ਉਸ ਤੋਂ ਬਾਅਦ ਭਾਈ ਇਹਨੇ ਮੈਨੂੰ ਮੇਰੇ ਘਰੋਂ ਭਾਈ, ਮੇਰੇ ਕੋਲ ਫੋਨ ਸੀ ਆਈਫੋਨ 15, ਮੈਨੂੰ ਕਹਿੰਦੀ ਮੇਰੇ ਕੋਲ ਫੋਨ ਨਹੀਂ ਹੈਗਾ, ਮੈਨੂੰ ਭਾਈ 15 ਲੈ ਕੇ ਦਿੱਤਾ। ਫੋਨ ਵੀ ਭਾਈ ਲੈ ਗਈ। ਹੈਂ, ਮੇਰੀ ਭਾਬੀ ਦੇ ਨਾ ਗਹਿਣੇ ਗੱਟੇ ਸੀਗੇ, ਆਪਾਂ ਨੇ ਇਹਨੂੰ ਨਹੀਂ ਪਾਏ, ਠੀਕ ਹੈ ਨਾ, ਝੂਠ ਕਿਉਂ ਬੋਲਣਾ ਭਾਈ। ਮੇਰੇ ਭਾਬੀ ਦੇ ਗਹਿਣੇ ਗੱਟੇ ਸੀ ਭਾਈ, ਉਹ ਵੀ ਲੈ ਗਈ ਹੈਂ, ਘਰੋਂ ਕੈਸ਼ ਵੀ ਲੈ ਗਈ ਭਾਈ, ਤੇ ਗੂਗਲ ਪੇ ਵੀ ਮੇਰੇ ਕੋਲ ਪੈਸੇ ਲੈ ਕੇ ਗਈ ਭਾਈ।
ਇਹ ਕਿੱਦਣ ਦੀ ਘਰੋਂ ਭੱਜੀ ਆ ਜੀ?
ਇਹ ਭਾਈ 9 ਤਰੀਕ ਨੂੰ ਗਈ, 8:30 ਵਜੇ ਘਰੋਂ ਗਈ ਹੈ।
ਅੱਛਾ।
ਹਾਂਜੀ।
ਤੇ ਇਹ ਜੋਬ ਤੇ ਜਾਂਦੀ ਸੀ, ਤੁਹਾਨੂੰ ਪਤਾ ਨਹੀਂ ਲੱਗਾ ਇਹਦੇ ਬਾਰੇ?
ਭਾਈ ਮੈਨੂੰ ਪਤਾ ਲੱਗਦਾ ਸੀਗਾ, ਇਹ ਮੈਨੂੰ ਕਹਿੰਦੀ ਮੇਰਾ ਭਰਾ ਵਾ।
ਅੱਛਾ।
ਹਾਂਜੀ।
ਤੇ ਤੁਹਾਨੂੰ ਸ਼ੱਕ ਨਹੀਂ ਹੋਇਆ ਵੀ ਇਹਦਾ ਭਰਾ ਵਾ?
ਕਦੀ ਹੋਇਆ ਨਹੀਂ।
ਆਮ ਬੰਦੇ ਨੂੰ ਗੱਲ ਕਰਦਿਆਂ ਫੋਨ ਤੇ।
ਨਹੀਂ ਨਹੀਂ, ਸ਼ੱਕ ਨਹੀਂ ਹੋਇਆ ਭਾਈ ਕਦੀ ਵੀ।
ਕੋਈ 1% ਵੀ ਤੁਹਾਨੂੰ ਸ਼ੋਅ ਨਹੀਂ ਹੋਣ ਦਿੱਤਾ ਇਹਨੇ?
ਨਾ। ਪਿੱਛੇ ਇਹਦੇ ਭਰਾ ਦਾ ਐਕਸੀਡੈਂਟ ਹੋਇਆ ਸੀਗਾ, ਤੇ ਕਹਿੰਦੀ ਮੇਰੇ ਭਰਾ ਦਾ ਐਕਸੀਡੈਂਟ ਹੋਇਆ, ਮੈਂ ਉਹਦੇ ਕੋਲ ਜਾਣਾ ਵਾ, ਮੈਂ ਉਹਨੂੰ ਮਿਲ ਕੇ ਆਉਣਾ। ਮੈਂ ਜਾ ਮਿਲ ਲਾ ਭਾਈ, ਉਰੋਂ ਵੀ ਗਈ ਆ ਤੇ ਘਰ ਆ ਗਈ ਆ ਇਹ।
ਤੇ ਤੁਸੀਂ ਕੋਈ ਇਹਦੀ ਬੈਕਵਰਡ, ਇਹਦੇ ਪਿੱਛੇ ਮਗਰ ਗਏ ਜੋ ਇਹਦਾ ਕੋਈ?
ਨਹੀਂ ਭਾਈ।
ਕੋਈ ਪੁੱਛ ਪੜਤਾਲ ਕੀਤੀ ਤੁਸੀਂ?
ਭਾਈ ਕਹਿੰਦੀ ਮੇਰਾ ਫੈਮਿਲੀ 'ਚ ਕੋਈ ਮੈਂਬਰ ਨਹੀਂ ਹੈਗਾ ਕਹਿੰਦੀ।
ਅੱਛਾ।
ਕਹਿੰਦੀ ਮੇਰੀ ਫੈਮਿਲੀ ਵਿੱਚ ਕੋਈ ਮੈਂਬਰ ਨਹੀਂ ਹੈਗਾ।
ਮਾਂ, ਪਿਓ, ਭੈਣ, ਭਰਾ?
ਕੋਈ ਨਹੀਂ ਹੈਗਾ।
ਅੱਛਾ।
ਹਾਂਜੀ, ਹੁਣ ਪਤਾ ਲੱਗਣ ਜਾਉਂਦੇ ਇਹਦੇ ਮਾਂ ਪਿਓ ਹੈਗੇ ਆ, ਹੈਂ, ਇਹ ਜਿੰਨਾ ਵਿਆਹੀ ਆ ਉਹਦੇ ਮਾਂ ਪਿਓ ਨਹੀਂ ਹੈਗੇ।
ਅੱਛਾ, ਇਹਦੇ ਮਾਂ ਪਿਓ ਹੈਗੇ ਕੁੜੀ ਦੇ?
ਹਾਂਜੀ, ਹਾਂਜੀ।
ਕਿੱਥੇ ਆ?
ਇਹ ਭਾਈ ਮਗਰੋਂ ਹੈਗੀ ਏ ਲੁਧਿਆਣੇ ਦੀ।
ਅੱਛਾ ਜੀ।
ਪਹਿਲਾਂ ਉੱਥੇ ਵੀ ਵਿਆਹੀ ਹੋਈ ਆ। ਹਾਂ। ਦੋ ਮੁੰਡੇ ਉੱਥੇ ਸੀਗੇ ਉਹਦੇ, ਦੋ ਮੁੰਡੇ ਲੁਧਿਆਣੇ ਸੀਗੇ, ਠੀਕ ਆ। ਤੇ ਉਸ ਤੋਂ ਬਾਅਦ ਇਹ ਆਈ ਫਤਿਹਗੜ੍ਹ ਚੂੜੀਆਂ, ਰੈਂਟ ਤੇ ਰਹਿੰਦੀ ਸੀ, ਠੀਕ ਆ। ਜਿਹੜੇ ਮੁੰਡੇ ਦੇ ਨਾਲ ਰਹਿੰਦੀ ਸੀ ਨਾ, ਉਹਦਾ ਮਜੀਠੇ ਵਿੱਚ ਘਰ ਹੈਗਾ ਆਪਣਾ।
ਉਹ ਘਰ ਦਾ ਪਤਾ ਤੁਹਾਨੂੰ ਮਜੀਠੇ ਦੇ?
ਨਹੀਂ, ਪਤਾ ਨਹੀਂ। ਇਹ ਕਹਿੰਦੀ ਉਹ ਮੇਰਾ ਮਾਮੇ ਹੋਣੀ ਆ, ਠੀਕ ਹੈ ਨਾ। ਤੇ ਮੇਰੀ ਜਦੋਂ ਨਾਨੀ ਮਰੀ ਆ, ਉਹਨਾਂ ਨੇ ਸਾਨੂੰ ਉੱਥੋਂ ਕੱਢਤਾ ਵਾ, ਜੋ ਕਿ ਇਹ 4-5 ਸਾਲ ਤੋਂ ਰੈਂਟ ਤੇ ਰਹਿੰਦੇ ਸੀਗੇ।
ਅੱਛਾ।
ਹਾਂਜੀ ਭਾਜੀ।
ਤੇ ਇੱਕ ਤੁਸੀਂ ਪਲਾਟ ਦਾ ਜ਼ਿਕਰ ਕਰਨ ਡੇ ਵੀ ਇਹਨਾਂ ਦਾ ਇਹ ਪਲਾਟ ਹੈਗਾ ਵਾ ਇਹਦਾ।
ਹਾਂਜੀ ਭਾਈ, ਪਲਾਟ ਇਹਦਾ ਹੈਗਾ ਫਤਿਹਗੜ੍ਹ ਚੂੜੀਆਂ ਰੋਡ ਤੇ ਨੰਗਲੀ ਪਿੰਡ ਦੇ ਲਾਗੇ ਅੰਦਰ ਅੰਦਰ ਜਿਹੇ ਜਾ ਕੇ।
ਉਹ ਵੇਖਿਆ ਤੁਸੀਂ, ਗਏ ਉੱਥੇ?
ਵੇਖਿਆ।
ਕੀ ਪਤਾ ਭਾਈ ਉਹ ਸੱਚ ਬੋਲਦੀ ਕਿ ਝੂਠ ਬੋਲਦੀ, ਪਲਾਟ ਉਹਦਾ ਵਾ ਕਿ ਨਹੀਂ। ਉਹਨੇ ਮੇਰੇ ਘਰ ਰਜਿਸਟਰੀ ਰੱਖੀ ਸੀ, ਉਹ ਵੀ ਲੈ ਗਈ ਏ ਭਾਈ। ਹੋਰ ਕੰਮ ਛੱਡੋ, ਸਰ੍ਹਾਣਾ ਤੱਕ ਲੈ ਗਈ ਆਪਣਾ।
ਲੋ ਭਾਈ, ਅੱਜ ਦੇ ਸਮਾਜ ਦੇ ਵਿੱਚ ਆਹ ਵੇਖ ਲਓ, ਆਹ ਕਹਾਣੀ ਆ ਤੁਹਾਨੂੰ ਜਿਹੜੀ ਆ ਬਿਆਨ ਕਰਨ ਡਏ ਆ। ਤੇ ਇਸ ਵੇਲੇ ਵੀਰ ਦਾ ਹਾਲ ਜਿਹੜਾ ਵਾ ਆਪਾਂ ਵਿਖਾ ਨਹੀਂ ਸਕਦੇ, ਚਿਹਰਾ ਬਲਰ, ਤੇ ਬਹੁਤ ਹੀ ਦੁੱਖ ਦੇ ਵਿੱਚ ਆ ਭਰਾ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਇਹਦਾ ਜਿਹਨੂੰ ਵੀ ਪਤਾ ਲੱਗਦਾ ਵਾ ਤੇ ਉਹ ਸਾਡੇ ਨਾਲ ਨੰਬਰ ਉੱਤੇ ਦੇ ਦਾਂਗੇ ਤੇ ਸਾਡੇ ਨਾਲ ਰਾਬਤਾ ਕਰਿਓ ਜੀ, ਵੀ ਗਾਂਹ ਕਿਸੇ ਨਾਲ ਕੋਈ ਧੋਖਾਧੜੀ ਨਾ ਹੋ ਸਕੇ, ਗਾਂਹ ਕਿਸੇ ਦਾ ਕੋਈ ਘਰ ਨਾ ਪੱਟਿਆ ਜਾ ਸਕੇ। ਤੇ ਕੁੱਲ ਇਹਨਾਂ ਕੋਲੋਂ 4-5 ਲੱਖ ਦੀ ਜਿਹੜੀ ਆ ਸਿੱਧੀ ਧੋਖਾਧੜੀ ਇਹ ਕਰ ਗਈ ਹੋਈ ਆ, ਗਹਿਣਾ ਗੱਟਾ ਲੈ ਗਈ ਹੋਈ ਆ। ਤੇ ਜਿੱਦਾਂ ਜੀ ਆਹ ਤੁਹਾਨੂੰ ਖਬਰ ਦੱਸੀ ਹੋਈ ਆ ਸਾਰੀ ਆ। ਤੇ ਆਪਣਾ ਵੀਰ ਜੀ ਨੰਬਰ ਬੋਲ ਦਿਓ ਇੱਕ ਵਾਰੀ, ਕੀ ਨੰਬਰ ਆ?
ਮੇਰਾ ਨੰਬਰ ਹੈਗਾ ਭਾਜੀ 7986651755।
ਦੁਬਾਰਾ ਬੋਲ ਦਿਓ।
7986651755।
ਲੋ ਜੀ, ਇਸ ਨੰਬਰ ਤੇ ਰਾਬਤਾ ਕਰਿਓ ਜੇ ਕਿਸੇ ਨੂੰ ਇਹ ਦੀਂਹਦੀ ਆ, ਠੀਕ ਆ। ਇਹਦਾ ਤੇ ਘਰ ਪੱਟਿਆ ਗਿਆ ਮੁੰਡੇ ਦਾ, ਹੋਰ ਕਿਸੇ ਦਾ ਘਰ ਨਾ ਪੱਟਿਆ ਜਾਵੇ, ਹੋਰ ਕਿਸੇ ਦਾ ਘਰ ਬਚ ਜੇ। ਤੇ ਇਸ ਕੁੜੀ ਦਾ ਦਾਅਵਾ ਵਾ, ਇਹ ਚੈਲੰਜ ਕਰਕੇ ਗਈ ਆ ਸਾਰੇ ਵੀ ਜੇ ਮੈਨੂੰ ਫੜ ਸਕਦੇ ਜੋ ਤੇ ਫੜ ਲਓ ਪੰਜਾਬੀਓ। ਇਹਨੇ ਪੰਜਾਬੀ ਕੌਮ ਦੇ ਉੱਤੇ ਨਾ ਇੱਕ ਆ ਜੋ ਇਹਦੀ ਫੋਟੋ ਵੇਖ ਲਓ ਜੀ, ਚੈਲੰਜ ਕਰਕੇ ਗਈ ਆ, ਆਂਹਦੀ ਜੇ ਮੈਨੂੰ ਫੜ ਸਕਦੇ ਜੋ ਤੇ ਫੜ ਲਓ। ਤੇ ਸਾਡੀ ਪੰਜਾਬੀਆਂ ਦੀ ਅਣਖੀ ਕੌਮ ਹੈਗੀ ਆ। ਤੇ ਇਹ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ, ਇੰਨਾ ਕੁ ਸ਼ੇਅਰ ਕਰ ਦਿਓ ਕਿ ਇਹ ਜਿਹੜੀ ਆ ਨਾ ਇਹ ਫੜੀ ਜਾਵੇ। ਹੋ ਸਕਦਾ ਇਹ ਲੁਧਿਆਣੇ ਹੋਵੇ, ਠੀਕ ਹੈ ਜੀ, ਹੋ ਸਕਦਾ ਜਲੰਧਰ ਹੋਵੇ, ਹੈ ਪੰਜਾਬ ਦੇ ਵਿੱਚ ਇਹ ਆ, ID ਆਪਣੀ ਅਜੇ ਇਹ ਚਲਾ ਰਹੀ ਆ, ਠੀਕ ਹੈ ਜੀ। ਹੋ ਸਕਿਆ ਤੇ ID ਵੀ ਆਪਾਂ ਇਹਦੀ ਮੈਂਸ਼ਨ ਕਰ ਦਿੰਨੇ ਆਂ, ਕਿਹੜੇ ਨਾਂ ਤੋਂ ਇਹਦੀ ID ਹੈਗੀ ਆ, ਠੀਕ ਆ। ਤੇ ਨੰਬਰ ਆਪਾਂ ਸਕਰੀਨ ਦੇ ਉੱਤੇ ਦੇ ਦਾਂਗੇ। ਤੇ ਇਹਦਾ ਚੈਲੰਜ ਅਕਸੈਪਟ ਕੀਤਾ ਆਪਾਂ ਪੰਜਾਬੀ ਭਰਾਵਾਂ ਨੇ ਵੀ ਜ਼ਰੂਰ ਜਿੱਥੇ ਵੀ ਇਹ ਹੋਈ ਇਹਨੂੰ ਲੱਭਣਾ ਵਾ।
ਕਿਉਂਕਿ ਇਹਨੇ ਪੰਜਾਬੀਆਂ ਦੀ ਅਣਖ ਨੂੰ ਵੰਗਾਰਿਆ ਵਾ ਤੇ ਇੱਕ ਮਾਂ ਦੀਆਂ ਆਂਦਰਾਂ ਨੂੰ ਦੁਧਕਾਰਿਆ ਵਾ ਤੇ 5-6 ਲੱਖ ਰੁਪਈਆ ਲੁੱਟ ਕੇ ਲੈ ਗਈ ਆ, ਧੋਖਾਧੜੀ ਕਰ ਗਈ ਆ ਮੁੰਡੇ ਦੇ ਨਾਲ। ਤੇ ਜਿਹਨੂੰ ਇਹ ਭਰਾ ਕਹਿੰਦੀ ਸੀ, ਅਸਲ ਦੇ ਵਿੱਚ ਉਹ ਇਹਦਾ ਘਰ ਵਾਲਾ ਵਾ, ਉਹ ਵੀ ਨਾਲ ਰਲਿਆ ਸੀ ਇਹਦੇ। ਠੀਕ ਹੈ ਜੀ। ਤੇ ਇਹਦੀ ਦਲੇਰੀ ਵੇਖੋ ਵੀ ਘਰੋਂ 8:30 ਵਜੇ ਗਈ ਆ ਸਵੇਰੇ, ਠੀਕ ਹੈ ਜੀ, ਤੇ ਸ਼ਾਮ ਨੂੰ ਫੋਨ ਕੀਤਾ ਇਹਨੇ ਸਪੈਸ਼ਲ ਵੀ ਸਟੇਸ਼ਨ ਦੇ ਉੱਤੇ ਤੁਹਾਡੀ ਐਕਟਿਵਾ ਲੱਗੀ ਜੋ ਤੇ ਆਹ ਪਰਚੀ ਨੰਬਰ ਜੋ, ਤੇ ਜਾ ਕੇ ਆਪਣੀ ਐਕਟਿਵਾ ਲੈ ਆਇਓ। ਉਹ ਵੀ ਐਕਟਿਵਾ ਇਹ ਤਾਂ ਛੱਡ ਗਈ ਵੀ ਆਰਸੀ ਨਹੀਂ ਹੈਗੀ ਸੀ, ਵੀ ਕਿਤੇ ਫੜੀ ਨਾ ਜਾਵਾਂ ਮੈਂ। ਤੇ ਫੜੀ ਤੇ ਹੁਣ ਵੀ ਜਾਏਂਗੀ ਤੂੰ। ਇਹਨੂੰ ਵੱਧ ਤੋਂ ਵੱਧ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਹੈ ਜੀ। ਤੇ ਇਹ ਤੁਹਾਨੂੰ ਇਹੋ ਕਹਿ ਕੇ ਗਈ ਵੀਰ ਜੀ ਵੀ ਮੈਨੂੰ ਫੜ ਸਕਦੇ ਫੜ ਲਓ?
ਹਾਂਜੀ, ਸ਼ਾਮੀ 6 ਵਜੇ ਇਹਨੇ ਫੋਨ ਕੀਤਾ ਹੈਗਾ।
6 ਵਜੇ ਕੀਤਾ ਫੋਨ ਤੁਹਾਨੂੰ? ਤੇ ਅਖੀਰਲੇ ਬੋਲ ਕੀ ਹੈਗੇ ਸੀ ਇਹਦੇ?
ਅਖੀਰਲੇ ਬੋਲ ਤੇ ਕੁਛ ਨਹੀਂ, ਮਤਲਬ ਕਿ ਉੱਦਾਂ ਹੀ ਮੈਨੂੰ ਕਹਿੰਦੀ ਮੈਂ ਕੰਮ ਤੇ ਚੱਲੀ ਆ। ਹਾਂ। ਮੈਂ ਕਿਹਾ ਮੈਨੂੰ ਉੱਥੇ ਜਾ ਕੇ ਫੋਨ ਕਰਦੀਂ, ਰੋਜ਼ ਫੋਨ ਕਰਦੀ ਸੀ। ਮੈਂ ਉਹਨੂੰ ਫੋਨ ਕੀਤਾ ਤੇ ਕਹਿੰਦੀ ਮੇਰੇ ਬੌਸ ਲੱਗੇ, ਮੈਂ ਤੈਨੂੰ ਬਾਅਦ 'ਚ ਫੋਨ ਕਰਦੀ ਆ।
ਅੱਛਾ ਜੀ।
ਬਾਅਦ ਮੈਂ ਫਿਰ ਫੋਨ ਕੀਤਾ, ਕਹਿੰਦੀ ਕੀ ਤੁਸੀਂ ਬਾਰ-ਬਾਰ ਫੋਨ ਕਰਦੇ ਪਏ ਮੈਨੂੰ? ਤੇ ਮੈਂ ਕਿਹਾ ਤੂੰ ਕਿੱਥੇ ਹੈਗੀ ਆ? ਕਹਿੰਦੀ ਮੈਂ ਕੰਮ ਤੇ ਆ। ਤੇ ਮੈਂ ਕਿਹਾ ਮੈਂ ਕੰਮ ਤੇ ਫੋਨ ਲਾਇਆ ਚਾਚਾ ਤੂੰ ਉੱਥੇ ਨਹੀਂ ਹੈਗੀ। ਕਹਿੰਦੀ ਮੈਂ ਉੱਥੇ ਨਹੀਂ ਹੈਗੀ, ਮੈਂ ਬਾਹਰ ਆਈ ਕਿਤੇ, ਇਕੱਲੀ ਆਈ ਆ। ਹਾਂ, ਹਾਂ। ਮੈਂ ਤੂੰ ਇਕੱਲੀ ਨਹੀਂ ਹੈਗੀ, ਤੂੰ ਆਪਣੇ ਭਰਾ ਨਾਲ ਆ। ਕਹਿੰਦੀ ਨਹੀਂ, ਮੈਂ ਇਕੱਲੀ ਆਈ ਆ।
ਅੱਛਾ ਜੀ।
ਬਸ ਆਹੀ ਚੀਜ਼।
ਵੀ ਉਹ ਭਰਾ ਨਹੀਂ ਹੈਗਾ ਸੀ ਇਹਦਾ?
ਹਾਂਜੀ।
ਉਹ ਇਹਦਾ ਖਸਮ ਸੀ ਇਹਦਾ, ਉਹ ਰਲਿਆ ਸੀ ਨਾਲ।
ਖਸਮ ਸੀ। ਹਾਂਜੀ।
ਤੇ ਇਹ ਚੈਲੰਜ ਕਰਕੇ ਗਈ ਤੁਹਾਨੂੰ ਕਿ ਮੈਨੂੰ ਫੜ ਸਕਦੇ ਫੜ ਲਓ। ਲਓ ਜੀ, ਇਹਦਾ ਚੈਲੰਜ ਅਸੈਪਟ ਕਰਦੇ ਆਂ ਅਸੀਂ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਵੀ ਹੋਰ ਕਿਸੇ ਦਾ ਘਰ ਨਾ ਪੱਟਿਆ ਜਾਵੇ, ਨਾ ਕਿਸੇ ਮਾਂ ਦੀਆਂ ਆਂਦਰਾਂ ਲੁਹੀਆਂ ਜਾਣ। ਦਰਖਾਸਤ ਜਿਹੜੀ ਆ ਇਹਦੀ ਦੇ ਦਿੱਤੀ ਆ ਤੇ ਕਮਿਸ਼ਨਰ ਦੇ ਪੇਸ਼ ਹੋਵਾਂਗੇ ਜਾ ਕੇ ਜੀ, ਤੇ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਅਖੀਰ ਜਿਹੜੀ ਮੰਗ ਆ। ਤੇ ਮੁੰਡੇ ਦੀ ਫੋਟੋ ਵਿਖਾ ਦਿੰਨੇ ਆਂ ਤੁਹਾਨੂੰ, ਕਿਹੜਾ ਮੁੰਡਾ ਇਹਦੇ ਨਾਲ ਆ। ਆਹ ਮੁੰਡੇ ਦੀ ਫੋਟੋ ਵੀ ਵੇਖ ਲਓ ਜੀ ਤੁਸੀਂ, ਜਿਹੜਾ ਮੁੰਡਾ ਇਹਦੇ ਨਾਲ ਆ। ਆਹ ਜੀ ਉਹ ਮੁੰਡਾ ਜੋ ਇਹਦੇ ਨਾਲ ਉਹ ਗਈ ਜੋ, ਠੀਕ ਹੈ ਜੀ।
ਆਹ ਮੁੰਡਾ ਲੈ ਕੇ ਨਾਲ ਗਿਆ ਜੋ। ਤੇ ਇਹਨਾਂ ਦਾ ਪਹਿਲਾਂ ਹੀ ਪਲਾਨ ਹੈਗਾ ਸੀ ਠੱਗਣ ਦਾ।
ਇਹਨਾਂ ਦੋ ਤਿੰਨ ਜਗ੍ਹਾ ਹੋਰ ਠੱਗੀ।
ਤੇ ਇਹ ਤੀਜੀ ਜਗ੍ਹਾ ਇਹਨੇ ਧੋਖਾਧੜੀ ਕੀਤੀ ਆ। ਦੋ ਜਗ੍ਹਾ ਇਹ ਪਹਿਲਾਂ ਕਰਕੇ ਆਈ ਆ, ਤੀਸਰੀ ਜਗ੍ਹਾ ਆ ਵਾ। ਹੁਣ ਚੌਥਾ ਘਰ ਇਹਨੇ ਪਤਾ ਨਹੀਂ ਕਿਹੜਾ ਲੱਭਿਆ ਵਾ। ਹੁਣ ਇਸ ਟਾਈਮ ਇਸ ਮੁੰਡੇ ਦੇ ਨਾਲ ਇਹ ਹੈਗੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਭਰਾ, ਕਿ ਇਹ ਭਰਾ ਨੂੰ ਇਨਸਾਫ ਮਿਲ ਸਕੇ ਤੇ ਹੋਰ ਕੋਈ ਮਾਂ ਦਾ ਪੁੱਤ ਬਚ ਸਕੇ। ਕਲਯੁੱਗ ਦਾ ਜ਼ਮਾਨਾ ਤੇ ਭਾਈ ਸਾਰੇ ਮੇਰੇ ਭਰਾ।